ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਪਹਿਲਾਂ ਸਰਵਣ ਕਰਦੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੀਵਨ ਕਥਾ ਨੂੰ, ਸੋ ਅੱਜ ਵੀ ਇਸ ਵੀਡੀਓ ਦੇ ਰਾਹੀਂ ਅਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਕਥਾ ਨੂੰ ਸਰਵਣ ਕਰਾਂਗੇ। ਸੋ ਅਗਰ ਤੁਸੀਂ ਪਿਛਲੀ ਕਥਾ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਪਿਛਲੀਆਂ ਵੀਡੀਓਜ਼ ਦੇ ਰਾਹੀਂ ਤੁਸੀਂ ਉਹ ਕਥਾ ਨੂੰ ਸੁਣ ਸਕਦੇ ਹੋ। ਸੋ ਅੱਜ ਦੀ ਕਥਾ ਸ਼ੁਰੂ ਕਰਦੇ ਹਾਂ। ਚੰਦੂ ਦੀਵਾਨ ਨੇ ਦਰੋਗੇ ਵੱਲ ਚਿੱਠੀ ਭੇਜਣੀ। ਚੰਦੂ ਨੇ ਬੜੀ ਖੁਸ਼ੀ ਕੀਤੀ, ਉਸੇ ਵੇਲੇ ਚਿੱਠੀ ਲਿਖ ਕੇ ਦਰੋਗੇ ਵੱਲ ਭੇਜੀ ਕਿ ਸ਼੍ਰੀ ਗੁਰੂ ਹਰਗੋਬਿੰਦ ਨੂੰ ਤੇਰੇ ਪਾਸ ਕਿਲੇ ਵਿੱਚ ਭੇਜਿਆ ਗਿਆ ਹੈ। ਥੋੜੇ ਦਿਨਾਂ ਵਿੱਚ ਹੀ ਪੰਜਾਂ ਸਿੱਖਾਂ ਸਮੇਤ ਦੁੱਖ ਦੇ ਕੇ ਜਾਨੋਂ ਮਾਰਨ ਦਾ ਯਤਨ ਕਰਨਾ। ਮੇਰਾ ਇਹ ਸਖਤ ਦੁਸ਼ਮਣ ਹੈ। ਜੇ ਤੂੰ ਮੇਰਾ ਇਹ ਕੰਮ ਕਰ ਦੇਵੇਂਗਾ ਤਾਂ ਮੈਂ ਆਪਣੇ ਧਰਮ ਦੀ ਸੁਗੰਧ ਖਾ ਕੇ ਕਹਿੰਦਾ ਹਾਂ, ਜਿੱਥੋਂ ਤੱਕ ਮੇਰੇ ਪਾਸ ਹੋ ਸਕੇਗਾ ਮੈਂ ਤੈਨੂੰ ਫਾਇਦਾ ਪਹੁੰਚਾਵਾਂਗਾ, ਤੈਨੂੰ ਉੱਚੇ ਤੋਂ ਉੱਚੀ ਥਾਂ ਖੜਾ ਕਰਾਂਗਾ, ਬਹੁਤ ਸਾਰਾ ਰੁਪਇਆ ਮੈਂ ਤੈਨੂੰ ਆਪਣੇ ਘਰੋਂ ਵੀ ਭੇਜ ਦਿਆਂਗਾ, ਇਤਿਆਦਿ ਬਹੁਤ ਕੁਝ ਲਿਖ ਕੇ ਭੇਜਿਆ। ਦਰੋਗੇ ਨੇ ਚਿੱਠੀ ਪੜ੍ਹ ਕੇ ਉੱਤਰ ਦਿੱਤਾ ਕਿ ਮੈਨੂੰ ਪਾਤਸ਼ਾਹ ਸਲਾਮਤ ਨੇ ਚਿੱਠੀ ਭੇਜੀ ਹੈ ਕਿ ਗੁਰੂ ਜੀ ਦੀ ਸੇਵਾ ਕਰਨੀ, 500 ਰੁਪਇਆ ਰੋਜ਼ ਰਸਦ ਲਈ ਦੇਣਾ, ਸਦਾ ਹੀ ਇਹਨਾਂ ਦਾ ਹੁਕਮ ਮੰਨਣਾ। ਸੋ ਮੈਂ ਗੁਰੂ ਘਰ ਦਾ ਦਾਸ ਹਾਂ, ਮੈਨੂੰ ਇਸ ਲਾਲਚ ਦੀ ਲੋੜ ਨਹੀਂ। ਆਪ ਮਿਹਰਬਾਨੀ ਕਰੋ ਤੇ ਇਹੋ ਜਿਹੀਆਂ ਗੱਲਾਂ ਦੀ ਆਸ ਕਿਸੇ ਹੋਰ ਤੋਂ ਰੱਖੋ। ਉਹ ਚਿੱਠੀ ਦਰੋਗੇ ਨੇ ਗੁਰੂ ਜੀ ਨੂੰ ਦਿਖਾਈ। ਗੁਰੂ ਜੀ ਨੇ ਲੈ ਕੇ ਖੀਸੇ ਵਿੱਚ ਪਾ ਲਿੱਤੀ। ਗੁਰੂ ਜੀ ਨੇ 3 ਦਿਨ ਪ੍ਰਸ਼ਾਦ ਨਾ ਛਕਿਆ। ਭਾਈ ਜੇਠੇ, ਭਾਈ ਪਿਰਾਣੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਪ੍ਰਸ਼ਾਦ ਕਿਉਂ ਨਹੀਂ ਛਕਦੇ? ਗੁਰੂ ਜੀ ਕਹਿਣ ਲੱਗੇ ਕਿ ਤੁਸੀਂ ਸ਼ਹਿਰ ਵਿੱਚ ਜਾ ਕੇ ਕਿਰਤ ਕਰੋ, ਉਸ ਕਮਾਈ ਦੇ ਪੈਸਿਆਂ ਦਾ ਅੰਨ ਲਿਆਓਗੇ ਤਾਂ ਛਕਾਂਗਾ। ਪੰਜੇ ਸਿੱਖ ਸਤ ਵਚਨ ਕਹਿ ਕੇ ਸ਼ਹਿਰ ਵਿੱਚ ਰੋਜ਼ ਮਜ਼ਦੂਰੀ ਕਰਨ ਚਲੇ ਜਾਇਆ ਕਰਨ ਤੇ ਰਾਤ ਨੂੰ ਅੰਨ ਦਾਣਾ ਲਿਆ ਕੇ ਵੱਖਰਾ ਪਕਾ ਕੇ ਗੁਰੂ ਜੀ ਨੂੰ ਛਕਾਉਣ ਲੱਗੇ। ਇਸ ਪ੍ਰਕਾਰ ਰਹਿੰਦਿਆਂ ਗੁਰੂ ਜੀ ਨੂੰ 40 ਦਿਨ ਬੀਤ ਗਏ। ਜਦੋਂ 2 ਦਿਨ ਉੱਪਰ ਹੋ ਗਏ ਤਾਂ ਸਿੱਖਾਂ ਨੇ ਆਪਸ ਵਿੱਚ ਬੈਠ ਕੇ ਸਲਾਹ ਕੀਤੀ ਕਿ ਗੁਰੂ ਜੀ ਬੇਪਰਵਾਹ ਪਾਤਸ਼ਾਹ ਹਨ, ਇਹਨਾਂ ਕੋਈ ਸ਼ਕਤੀ ਦਿਖਾਉਣੀ ਨਹੀਂ ਤੇ ਪਾਤਸ਼ਾਹ ਨੇ ਇਹਨਾਂ ਨੂੰ ਬਾਹਰ ਸੱਦਣਾ ਨਹੀਂ, ਕਿਉਂਕਿ ਚੰਦੂ ਦੀਵਾਨ ਨੇ ਸਭ ਚੌਕੜੀ ਆਪਣੇ ਵੱਲ ਕੀਤੀ ਹੋਈ ਹੈ। ਅੱਗੇ ਸਤਿਗੁਰੂ ਪੰਚਮ ਪਾਤਸ਼ਾਹ ਨੇ ਸਾਨੂੰ ਕੋਈ ਸ਼ਕਤੀ ਨਹੀਂ ਦਿਖਾਉਣ ਦਿੱਤੀ ਤੇ ਨਾ ਹੀ ਆਪ ਦਿਖਾਈ, ਤਾਂ ਚੰਦੂ ਦਾ ਹੌਸਲਾ ਵੱਧ ਗਿਆ। ਹੁਣ ਕੁਝ ਨਾ ਕੁਝ ਦਿਖਾਏ ਤੋਂ ਬਿਨਾਂ ਕੰਮ ਨਹੀਂ ਤੁਰਨਾ। ਗੁਰੂ ਜੀ ਨੇ ਲਾਪਰਵਾਹ ਹੋ ਕੇ ਬੈਠੇ ਰਹਿਣਾ ਹੈ। ਉਧਰ ਅੰਮ੍ਰਿਤਸਰ ਵਿੱਚ ਬੈਠੀ ਮਾਤਾ ਜੀ ਦੀ ਚਿੰਤਾ ਕਰਦੇ ਹਨ, ਇਧਰ ਸੰਗਤ ਦਰਸ਼ਨ ਖੁਣੋਂ ਵਿਆਕੁਲ ਹੋ ਰਹੀ ਹੈ ਤੇ ਗੁਰੂ ਜੀ ਭਾਣੇ ਵਿੱਚ ਮਸਤ ਹਨ। ਭਾਈ ਪਿਰਾਣੇ ਨੇ ਆਖਿਆ, ਗੱਲ ਤਾਂ ਠੀਕ ਹੈ, ਮਗਰ ਗੁਰੂ ਜੀ ਸਾਡੇ ਤੇ ਗੁੱਸੇ ਹੋ ਜਾਣਗੇ। ਸਾਹਿਬ ਬੁੱਢਾ ਜੀ ਨੇ ਗਵਾਲੀਅਰ ਪਹੁੰਚਣਾ। ਦੁਪਹਿਰ ਦਾ ਸਮਾਂ ਸੀ, ਸ੍ਰੀ ਗੁਰੂ ਜੀ ਵਿਰਾਜੇ ਹੋਏ ਸਨ ਤੇ ਭਾਈ ਹਰਦਾਸ ਦਰੋਗਾ ਗੁਰੂ ਜੀ ਦੀ ਸੇਵਾ ਵਿੱਚ ਤਤਪਰ ਸੀ।
ਸਭ ਰਾਜੇ ਨੌਕਰ ਚਾਕਰ ਸਮੇਤ ਗੁਰੂ ਜੀ ਦੇ ਉਦਾਲੇ ਬੈਠੇ ਸਨ ਤਾਂ ਸਾਹਿਬ ਬੁੱਢਾ ਜੀ ਜਾ ਪਹੁੰਚੇ। ਗੁਰੂ ਜੀ ਨੂੰ ਨਮਸਕਾਰ ਕਰਕੇ ਬੈਠ ਗਏ। ਉਤਨੇ ਨੂੰ ਪੰਜੇ ਸਿੱਖ ਵੀ ਮਜ਼ਦੂਰੀ ਕਰਕੇ ਆ ਗਏ। ਉਹਨਾਂ ਸਾਹਿਬ ਬੁੱਢਾ ਜੀ ਨੂੰ ਨਮਸਕਾਰ ਕੀਤੀ, ਪਾਸ ਬੈਠ ਕੇ ਬੇਨਤੀ ਕਰਨ ਲੱਗੇ, ਬਾਬਾ ਜੀ ਤੁਸੀਂ ਬਜ਼ੁਰਗ ਹੋ, ਸਤਿਗੁਰੂ ਜੀ ਨੂੰ 40 ਦਿਨ ਰਹਿਣ ਵਾਸਤੇ ਪਾਤਸ਼ਾਹ ਨੇ ਭੇਜਿਆ ਸੀ, ਸੋ ਅੱਜ 3 ਦਿਨ ਉੱਤੇ ਹੋ ਗਏ ਹਨ। ਪਾਤਸ਼ਾਹ ਅਹਿਲਕਾਰਾਂ ਦੇ ਹੱਥਾਂ ਤੇ ਪਿਆ ਹੋਇਆ ਹੈ। ਅਹਿਲਕਾਰ ਸਭ ਚੰਦੂ ਨੇ ਆਪਣੇ ਨਾਲ ਮੇਲੇ ਹੋਏ ਹਨ, ਇਸ ਲਈ ਬਿਨਾਂ ਕੁਝ ਚਮਤਕਾਰ ਦਿਖਾਏ ਦੇ ਪਾਤਸ਼ਾਹ ਨੇ ਇਹਨਾਂ ਨੂੰ ਬਾਹਰ ਨਹੀਂ ਸੱਦਣਾ ਤੇ ਇਹਨਾਂ ਪਰਵਾਹ ਨਹੀਂ ਕਰਨੀ। ਸਾਹਿਬ ਬੁੱਢਾ ਜੀ ਨੇ ਆਖਿਆ, ਮੈਨੂੰ ਮਾਤਾ ਜੀ ਨੇ ਭੇਜਿਆ ਹੈ ਕਿ ਜਾ ਕੇ ਉਹ ਯਤਨ ਕਰੋ ਜਿਸ ਤਰ੍ਹਾਂ ਘਰ ਆ ਜਾਣ, ਸੋ ਤੁਹਾਨੂੰ ਮੈਂ ਆਗਿਆ ਦਿੰਦਾ ਹਾਂ, ਮਗਰ ਮਾਮੂਲੀ ਸ਼ਕਤੀ ਵਰਤਣੀ। ਸਾਹਿਬ ਬੁੱਢਾ ਜੀ ਨੇ ਗੁਰੂ ਜੀ ਅੱਗੇ ਸੁਨੇਹਾ ਦੇਣਾ। ਉਤਨੇ ਨੂੰ ਗੁਰੂ ਜੀ ਵੀ ਜਾਗ ਪਏ। ਸਾਹਿਬ ਬੁੱਢਾ ਜੀ ਨੇ ਨਮਸਕਾਰ ਕੀਤੀ। ਗੁਰੂ ਜੀ ਨੇ ਅਦਬ ਨਾਲ ਸਾਹਿਬ ਬੁੱਢਾ ਜੀ ਨੂੰ ਸੁੱਖ ਸ਼ਾਂਤ ਪੁੱਛੀ। ਸਾਹਿਬ ਬੁੱਢਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਨੂੰ ਮਾਤਾ ਜੀ ਬੜਾ ਯਾਦ ਕਰਦੇ ਹਨ। ਜਿਸ ਦਿਨ ਉਹਨਾਂ ਸੁਣਿਆ ਕਿ ਗਵਾਲੀਅਰ ਦੇ ਕਿਲੇ ਵਿੱਚ ਭੇਜੇ ਗਏ ਹਨ ਤਾਂ ਬੜੀ ਚਿੰਤਾ ਕਰਨ ਲੱਗੇ, ਸੋ ਆਪ ਹੁਣ ਅੰਮ੍ਰਿਤਸਰ ਨੂੰ ਚੱਲੋ। ਗੁਰੂ ਜੀ ਬੋਲੇ, ਅੱਛਾ ਛੇਤੀ ਹੀ ਚੱਲਾਂਗੇ, ਤੁਸੀਂ ਹਾਲ ਮਾਤਾ ਜੀ ਨੂੰ ਸੁੱਖ ਸਾਂਦ ਦਾ ਸੁਨੇਹਾ ਭੇਜ ਦਿਓ। ਭਾਈ ਜੇਠਾ ਭਾਈ ਪਿਰਾਣਾ ਨੇ ਸ਼ੇਰ ਬਣ ਕੇ ਪਾਤਸ਼ਾਹ ਨੂੰ ਡਰਾਉਣਾ। ਕਦੀ-ਕਦੀ ਪਾਤਸ਼ਾਹ ਗੁਰੂ ਜੀ ਦੀ ਗੱਲ ਤੋਰ ਦਿੰਦਾ ਤਾਂ ਚੰਦੂ ਦੀਵਾਨ ਤੇ ਹੋਰ ਉਮਰਾਵ ਹੋਰ ਪਾਸੇ ਗੱਲ ਪਾ ਕੇ ਭੁਲਾ ਦਿੰਦੇ। ਫਿਰ ਚੰਦੂ ਨੇ ਸਭ ਨੂੰ ਚੁੱਕ ਚੁਕਾ ਕੇ ਪਾਤਸ਼ਾਹ ਨੂੰ ਕਿਹਾ, ਆਪ ਹੁਣ ਦਿੱਲੀ ਚੱਲੋ। ਪਾਤਸ਼ਾਹ ਵੀ ਚਾਹੁੰਦਾ ਸੀ, ਸੋ ਤਿਆਰ ਕਰਕੇ ਦਿੱਲੀ ਨੂੰ ਰਵਾਨਾ ਹੋਇਆ। ਚੰਦੂ ਬੜਾ ਖੁਸ਼ ਹੋਇਆ ਕਿ ਹੁਣ ਮੈਂ ਕੈਦ ਵਿੱਚੋਂ ਗੁਰੂ ਜੀ ਨੂੰ ਨਹੀਂ ਨਿਕਲਣ ਦਿੰਦਾ। ਦਿੱਲੀ ਪੁੱਜ ਕੇ ਪਾਤਸ਼ਾਹ ਨੇ ਆਰਾਮ ਕੀਤਾ। ਇੱਕ ਦਿਨ ਜਦ ਪਾਤਸ਼ਾਹ ਆਪਣੇ ਮਹਿਲਾਂ ਵਿੱਚ ਸੁੱਤਾ ਤਾਂ ਅੱਧੀ ਰਾਤ ਦੇ ਸਮੇਂ ਭਾਈ ਜੇਠਾ ਤੇ ਭਾਈ ਪਿਰਾਣਾ ਸ਼ੇਰਾਂ ਦਾ ਰੂਪ ਧਾਰ ਕੇ ਪਾਤਸ਼ਾਹ ਦੇ ਪਾਸ ਪਹੁੰਚੇ। ਦੋਵੇਂ ਪੰਜੇ ਪਾਤਸ਼ਾਹ ਦੇ ਢਿੱਡ ਤੇ ਰੱਖ ਕੇ ਦਬਾਇਆ। ਪਾਤਸ਼ਾਹ ਦੀ ਜਾਗ ਖੁੱਲ ਗਈ। ਜਦ ਅੱਖਾਂ ਖੋਲੀਆਂ ਤਾਂ ਸ਼ੇਰਾਂ ਨੇ ਦੰਦ ਕੱਢ ਕੇ ਡਰਾਇਆ। ਪਾਤਸ਼ਾਹ ਡਰ ਕੇ ਚੀਕਾਂ ਮਾਰਨ ਲੱਗਾ। ਫਿਰ ਪਾਤਸ਼ਾਹ ਨੂੰ ਚੇਤਾ ਆਇਆ ਤੇ ਬੋਲਿਆ, ਹੇ ਗੁਰੂ ਜੀ ਮੈਨੂੰ ਬਚਾਓ। ਝੱਟ ਗੁਰੂ ਜੀ ਪਰਥੱਕ ਹੋ ਕੇ ਸਾਹਮਣੇ ਖੜੇ ਹੋ ਗਏ ਤੇ ਹੱਥ ਨਾਲ ਸ਼ੇਰਾਂ ਨੂੰ ਪਿੱਛੇ ਹਟ ਜਾਓ ਕਿਹਾ। ਸ਼ੇਰ ਉਸੇ ਵੇਲੇ ਪਿੱਛੇ ਹਟ ਗਏ, ਗੁੰਮ ਹੋ ਗਏ। ਗੁਰੂ ਜੀ ਵੀ ਲੋਪ ਹੋ ਗਏ। ਪਾਤਸ਼ਾਹ ਨੂੰ ਸਾਰੀ ਰਾਤ ਨੀਂਦਰ ਨਾ ਪਈ। ਜਦ ਦਿਨੇ ਕਚਹਿਰੀ ਵਿੱਚ ਆਇਆ ਤਾਂ ਸਾਰੀ ਦੀ ਸਾਰੀ ਬੀਤੀ ਵਾਰਤਾ ਸੁਣਾਈ। ਚੰਦੂ ਦੀਵਾਨ ਨੇ ਉਸੇ ਵੇਲੇ ਨਜ਼ੂਮੀ ਨੂੰ ਸਦਵਾ ਕੇ ਪੁੱਛਿਆ। ਨਜ਼ੂਮੀਏ ਨੇ ਕਿਹਾ, ਪਾਤਸ਼ਾਹ ਸਲਾਮਤ, ਮੇਰਾ ਨਜ਼ੂਮ ਸੱਚਾ ਹੈ, ਇਹੋ ਹੀ ਸਤਾਰਾ ਖੋਟਾ ਸੀ। ਉਸ ਸਤਾਰੇ ਨੇ ਦਿੱਲੀ ਆ ਕੇ ਤੁਹਾਨੂੰ ਡਰ ਦਿੱਤਾ ਹੈ। ਅੱਛਾ, ਰਾਤ ਨੂੰ ਕਲਾਮ ਪੜ੍ਹ ਕੇ ਸੌਣਾ, ਇੱਕ ਮੈਂ ਤਵੀਤ ਦਿੰਦਾ ਹਾਂ, ਉਹ ਗਲ ਪਾ ਲੈਣਾ, ਫਿਰ ਡਰ ਨਹੀਂ ਆਵੇਗਾ। ਹੋਰ ਗੁਰੂ ਨੇ ਭਲਾ ਤੁਹਾਨੂੰ ਕੀ ਦਿਖਾਈ ਦੇਣੀ ਸੀ, ਇਹ ਇੱਕ ਸੁਪਨਾ ਆਇਆ ਹੈ। ਇਸ ਤਰ੍ਹਾਂ ਸਭ ਨੇ ਪਾਤਸ਼ਾਹ ਨੂੰ ਟਾਲ ਦਿੱਤਾ। ਜਦ ਰਾਤ ਪਈ ਤਾਂ ਪਾਤਸ਼ਾਹ ਨੇ ਉਹ ਤਬੀਤ ਗਲ ਪਾ ਲਿਆ ਔਰ ਕਲਾਮ ਪੜ੍ਹ ਕੇ ਸੁੱਤਾ, ਨੀਂਦ ਆ ਗਈ। ਜਦ ਅੱਧੀ ਰਾਤ ਹੋਈ ਤਾਂ ਫਿਰ ਭਾਈ ਜੇਠਾ ਤੇ ਭਾਈ ਪਿਰਾਣਾ ਸ਼ੇਰ ਬਣ ਕੇ ਆਏ, ਪਾਤਸ਼ਾਹ ਨੂੰ ਦਬਾਇਆ। ਪਾਤਸ਼ਾਹ ਫਿਰ ਤ੍ਰਭਕ ਕੇ ਉੱਠਿਆ ਤਾਂ ਉਹ ਸ਼ੇਰ ਮੂੰਹ ਪਾੜ ਕੇ ਖਾਣ ਲੱਗੇ। ਪਾਤਸ਼ਾਹ ਨੇ ਡਰ ਕੇ ਉਹਨਾਂ ਅੱਗੇ ਹੱਥ ਖੜੇ ਕੀਤੇ ਤੇ ਫਿਰ ਮੂੰਹੋਂ ਕਿਹਾ, ਗੁਰੂ ਜੀ ਬਚਾਓ, ਗੁਰੂ ਜੀ ਬਚਾਓ। ਉਸੇ ਵੇਲੇ ਗੁਰੂ ਜੀ ਨੇ ਦਰਸ਼ਨ ਦਿੱਤਾ ਅਰ ਰੁਮਾਲ ਨਾਲ ਸ਼ੇਰਾਂ ਨੂੰ ਕਿਹਾ, ਹਟ ਜਾਓ। ਸ਼ੇਰ ਫਿਰ ਪਿੱਛੇ ਹਟ ਕੇ ਗੁੰਮ ਹੋ ਗਏ। ਪਾਤਸ਼ਾਹ ਗੁਰੂ ਜੀ ਨੂੰ ਕੁਝ ਪੁੱਛਣ ਹੀ ਲੱਗਾ ਸੀ ਜਾਂ ਕੋਈ ਨਜ਼ਰ ਨਾ ਪਿਆ। ਪਾਤਸ਼ਾਹ ਹੈਰਾਨ ਹੋ ਕੇ ਇੱਧਰ ਉੱਧਰ ਤੱਕਣ ਲੱਗਾ ਔਰ ਗੁਰੂ ਜੀ ਨੂੰ ਕਰਾਮਾਤ ਦਾ ਖਜ਼ਾਨਾ ਸਮਝਿਆ। ਰਾਤ ਨੀਂਦ ਨਾ ਪਈ। ਜਦ ਫਿਰ ਕਚਹਿਰੀ ਵਿੱਚ ਆਇਆ ਤਾਂ ਰਾਤ ਦੀ ਸਾਰੀ ਵਾਰਤਾ ਸੁਣਾਈ ਤੇ ਕਿਹਾ, ਗੁਰੂ ਜੀ ਖੁਦਾ ਹਨ, ਉਹ ਹੀ ਮੈਨੂੰ ਆਣ ਕੇ ਬਚਾਉਂਦੇ ਹਨ। ਪਤਾ ਨਹੀਂ ਉਹ ਸ਼ੇਰ ਕੌਣ ਚੀਜ਼ ਹਨ ਜੋ ਬੰਦ ਦਰਵਾਜ਼ੇ ਵਿੱਚ ਵੀ ਆ ਜ਼ਾਹਰ ਹੋ ਜਾਂਦੇ ਹਨ ਤੇ ਉੱਥੇ ਹੀ ਗੁੰਮ ਹੋ ਜਾਂਦੇ ਹਨ। ਨਜ਼ੂਮੀ ਦੇ ਤਬੀਤ ਨੇ ਵੀ ਕੋਈ ਫਾਇਦਾ ਨਹੀਂ ਕੀਤਾ। ਹੋਰ ਕਈ ਫਕੀਰ ਚੰਦੂ ਦੇ ਬੁਲਾਏ, ਕੋਈ ਵੀ ਕੁਝ ਨਾ ਦੱਸ ਸਕਿਆ। ਭਾਈ ਪਿਰਾਣੇ ਨੇ ਨਜ਼ੂਮੀ ਬਣ ਕੇ ਪਾਤਸ਼ਾਹ ਪਾਸ ਆਉਣਾ। ਜਦ ਪਾਤਸ਼ਾਹ ਦਾ ਮਨ ਸਭ ਨਜ਼ੂਮੀਆਂ ਤੇ ਫਕੀਰਾਂ ਤੋਂ ਉੱਠ ਗਿਆ ਤੇ ਇਤਨੇ ਵਿਖੇ ਭਾਈ ਪ੍ਰਾਣਾ ਨਜ਼ੂਮੀ ਬਣ ਕੇ ਸਾਹਮਣੇ ਆਣ ਖੜਾ ਹੋਇਆ। ਅਰਜ਼ ਕੀਤੀ, ਮੈਂ ਦਿਲ ਦਾ ਹਾਲ ਦੱਸਦਾ ਹਾਂ, ਮਗਰ ਪਾਤਸ਼ਾਹ ਨੂੰ ਕੱਲਿਆਂ ਹੋ ਕੇ ਦੱਸਾਂਗਾ। ਪਾਤਸ਼ਾਹ ਉੱਠ ਕੇ ਉਸ ਨੂੰ ਪਰਾਂ ਲੈ ਗਿਆ ਤੇ ਆਖਿਆ, ਤੁਸੀਂ ਦੱਸੋ ਮੈਨੂੰ ਕੀ ਡਰ ਆਇਆ ਸੀ? ਭਾਈ ਪ੍ਰਾਣੇ ਨੇ ਆਖਿਆ, ਪਰਸੋਂ ਰਾਤ ਤੁਹਾਨੂੰ ਦੋ ਸ਼ੇਰ ਖਾਣ ਆਏ ਸਨ। ਸ਼ੇਰ ਨੇ ਤੁਹਾਡੀ ਛਾਤੀ ਤੇ ਪੰਜੇ ਰੱਖੇ ਤਾਂ ਤੁਹਾਨੂੰ ਜਾਗ ਆ ਗਈ। ਪਹਿਲਾਂ ਤੁਸੀਂ ਚੀਕ ਮਾਰੀ ਤੇ ਫਿਰ ਤੁਸੀਂ ਕਿਹਾ, ਹੇ ਗੁਰੂ ਜੀ ਮੈਨੂੰ ਬਚਾਓ। ਤਾਂ ਗੁਰੂ ਜੀ ਨੇ ਜ਼ਾਹਿਰ ਹੋ ਕੇ ਸ਼ੇਰਾਂ ਨੂੰ ਪਿੱਛੇ ਹਟਾਇਆ। ਸ਼ੇਰ ਵੀ ਗੁਰੂ ਜੀ ਵੀ ਗੁੰਮ ਹੋ ਗਏ। ਫਿਰ ਤੁਸੀਂ ਆਪਣੀ ਕਚਹਿਰੀ ਪਹੁੰਚ ਕੇ ਗੱਲ ਕੀਤੀ। ਨਜ਼ੂਮੀ ਨੇ ਤੁਹਾਨੂੰ ਤਬੀਤ ਦਿੱਤਾ ਕਿ ਗਲ ਪਾ ਕੇ ਕਲਮਾ ਪੜ੍ਹ ਕੇ ਸੌਣਾ। ਅੱਧੀ ਰਾਤ ਫੇਰ ਸ਼ੇਰ ਆਏ ਤੇ ਤੁਹਾਨੂੰ ਉਹਨਾਂ ਦਬਾ ਕੇ ਜਗਾਇਆ। ਤੁਸੀਂ ਫੇਰ ਡਰੇ ਤੇ ਕਿਹਾ, ਗੁਰੂ ਜੀ ਬਚਾਓ, ਗੁਰੂ ਜੀ ਬਚਾਓ। ਉਸ ਵਕਤ ਫਿਰ ਗੁਰੂ ਜੀ ਜ਼ਾਹਿਰ ਹੋ ਕੇ ਤੇ ਰੁਮਾਲ ਨਾਲ ਸ਼ੇਰਾਂ ਨੂੰ ਪਿੱਛੇ ਹਟਾਇਆ। ਇਹੋ ਗੱਲ ਠੀਕ ਹੋਈ ਹੈ? ਪਾਤਸ਼ਾਹ ਨੇ ਆਖਿਆ, ਹਾਂ ਜੀ ਠੀਕ ਹੈ। ਹੁਣ ਤੁਸੀਂ ਮੈਨੂੰ ਦੱਸੋ ਕਿਸ ਤਰ੍ਹਾਂ ਚੈਨ ਆਵੇ? ਭਾਈ ਪ੍ਰਾਣਾ ਜੀ ਬੋਲੇ, ਤੁਸੀਂ ਭਾਵੇਂ ਸੈਂਕੜੇ ਤਬੀਤ ਸੈਂਕੜੇ ਟੂਣੇ ਕਰਵਾਓ, ਕੁਝ ਨਹੀਂ ਬਣਨਾ। ਤੁਹਾਨੂੰ ਇਤਨੀ ਸ਼ਕਤੀ ਦੇਖ ਕੇ ਵੀ ਯਕੀਨ ਨਹੀਂ ਆਉਂਦਾ ਜੋ ਕਿੱਥੇ ਗਵਾਲੀਅਰ ਦੇ ਕਿਲੇ ਵਿੱਚ ਗੁਰੂ ਜੀ ਤੇ ਸਿੱਖ ਬੈਠੇ ਹਨ ਤੇ ਕਿੱਥੇ ਤੇਰੇ ਮਹਿਲਾਂ ਵਿੱਚ ਦਰਵਾਜ਼ੇ ਬੰਦ ਪਹਿਰੇ ਲੱਗੇ ਹੋਏ। ਫਿਰ ਉਹ ਸਿੱਖ ਸ਼ੇਰ ਬਣ ਕੇ ਤੇਰੇ ਪਾਸ ਆ ਜਾਂਦੇ ਹਨ, ਗੁਰੂ ਜੀ ਵੀ ਤੈਨੂੰ ਆਣ ਕੇ ਬਚਾਉਂਦੇ ਹਨ। ਤੁਸੀਂ ਤਾਂ ਆਪਣੇ ਉਮਰਾਵਾਂ ਦੇ ਮਗਰ ਲੱਗੇ ਹੋਏ ਹੋ। 40 ਦਿਨ ਬੀਤ ਚੁੱਕੇ ਹਨ, ਤੁਸੀਂ ਗੁਰੂ ਜੀ ਨੂੰ ਕਿਉਂ ਨਹੀਂ ਸੱਦਦੇ? ਨਹੀਂ ਤਾਂ ਅੱਜ ਰਾਤ ਨੂੰ ਉਹ ਸ਼ੇਰ ਤੁਹਾਨੂੰ ਜਗਾਉਣ ਤੋਂ ਪਹਿਲਾਂ ਹੀ ਪਾੜ ਸੁੱਟਣਗੇ। ਜਿਤਨੇ ਤਬੀਤ ਤੇ ਤਕੜਾਈਆਂ ਮਰਜ਼ੀ ਹੈ ਕਰ ਲਵੋ, ਤੁਹਾਨੂੰ ਕੋਈ ਸਤਾਰਾ ਖੋਟਾ ਨਹੀਂ ਸੀ ਆਇਆ ਹੋਇਆ। ਸਿਰਫ ਨਜ਼ੂਮੀਏ ਨੇ ਚੁੱਕੇ ਚੁਕਾਏ ਤੁਹਾਨੂੰ ਖੋਟਾ ਦੱਸਿਆ ਹੈ। ਸੋ ਤੁਸੀਂ ਗੁਰੂ ਜੀ ਨੂੰ ਪਾਸ ਸੱਦੋ ਤਾਂ ਪਾਸ ਸਭ ਪਾਜ ਖੁੱਲ ਜਾਵੇਗਾ।
ਹੁਣ ਮੈਂ ਤੁਹਾਨੂੰ ਸੱਚੀ ਗੱਲ ਦੱਸ ਚੱਲਿਆ, ਜੇਕਰ ਅੱਜ ਵੀ ਉਮਰਾਵਾਂ ਦੇ ਟਾਲਣ ਨਾਲ ਚੁੱਪ ਕਰ ਗਏ ਤਾਂ ਰਾਤ ਨੂੰ ਤੁਸੀਂ ਜ਼ਿੰਦੇ ਨਹੀਂ ਰਹੋਗੇ। ਸੋ ਇਸ ਤੋਂ ਬਾਅਦ ਦੀ ਕਥਾ ਅਗਲੀ ਵੀਡੀਓ ਦੇ ਵਿੱਚ ਸਰਵਣ ਕਰਾਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.